ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਕਸਬਾ ਚੋਗਾਵਾਂ ਵਿਖੇ ਇੱਕ ਨਸ਼ਾ ਕਰਨ ਅਤੇ ਵੇਚਣ ਤੋਂ ਰੋਕਣ ਕਰਕੇ ਇੱਕ ਨਿਹੰਗ ਸਿੰਘ ਦੇ ਉੱਪਰ ਨਸ਼ਈਆਂ ਦੇ ਵੱਲੋਂ ਉਸ ਉੱਪਰ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਨਿਹੰਗ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅੱਜ ਸਵੇਰ ਦੇ ਟਾਈਮ ਗੁਰਦੁਆਰਾ ਸਾਹਿਬ ਦੇ ਨੇੜੇ ਹਰ ਰੋਜ਼ ਦੀ ਤਰ੍ਹਾਂ ਨਸ਼ਾ ਵੇਚਣ ਤੇ ਪੀਣ ਵਾਲੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਦੇ ਨੇੜੇ ਨਸ਼ਾ ਕਰ ਰਹੇ ਸਨ, ਜਿਨ੍ਹਾਂ ਨੂੰ ਮੈਂ ਅਜਿਹਾ ਕਦ ਰੋਕਿਆ ਤਾਂ ਉਹਨਾਂ ਵਿਅਕਤੀਆਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਅਸ਼ਵਨੀ, ਕਾਬਲ, ਸੋਨਾ ਹੀਰਾ ਅਤੇ ਪੰਦਰਾਂ ਦੇ ਹੋਰ ਕਰੀਬ ਵਿਅਕਤੀ, ਜਿਨ੍ਹਾਂ ਦੇ ਕੋਲ ਬਾਲੇ, ਲੋਹੇ ਦੀਆਂ ਰਾਡਾਂ ਤੇ ਹੋਰ ਤੇਜ਼ਧਾਰ ਹਥਿਆਰ ਸਨ, ਉਹਨਾਂ ਵੱਲੋਂ ਮੇਰੇ ਉੱਪਰ ਹਮਲਾ ਕਰ ਦਿੱਤਾ ਗਿਆ ਅਤੇ ਮੇਰੇ ਉੱਪਰ ਬਾਲਿਆਂ ਅਤੇ ਲੋਹੇ ਦੀਆਂ ਰਾਡਾਂ ਨਾਲ ਵਾਰ ਕਰਕੇ ਮੇਰੀ ਬਾਂਹ ਤੱਕ ਤੋੜ ਦਿੱਤੀ ਗਈ ਅਤੇ ਹੋਰ ਵੀ ਸਰੀਰ ਦੇ ਬਾਕੀ ਅੰਗਾਂ ਦੇ ਉੱਪਰ ਗੁੱਝੀਆਂ ਸੱਟਾਂ ਮਾਰੀਆਂ ਗਈਆਂ। ਉਹਨਾਂ ਨੇ ਕਿਹਾ ਕਿ ਜੇਕਰ ਮੌਕੇ ਤੇ ਪੁਲਿਸ ਨਾ ਪਹੁੰਚਦੀ ਤਾਂ ਇਹਨਾਂ ਵਿਅਕਤੀਆਂ ਦੇ ਵੱਲੋਂ ਮੈਨੂੰ ਜਾਨੋਂ ਹੀ ਮਾਰ ਦੇਣਾ ਸੀ। ਉੱਥੇ ਹੀ ਨਿਹੰਗ ਸਿੰਘ ਨੇ ਇਹ ਵੀ ਦੱਸਿਆ ਕਿ ਇੱਕ ਪਾਸੇ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਬਾਵਜੂਦ ਸਾਡੇ ਚੁਗਾਵਾਂ ਕਸਬੇ ਵਿੱਚ ਖੁੱਲ੍ਹੇਆਮ ਨਸ਼ਾ ਵਿਕ ਰਿਹਾ ਹੈ ਅਤੇ ਇਹ ਨਸ਼ਾ ਤਸਕਰ ਕਿਸੇ ਬਿਨਾਂ ਡਰ ਭੈ ਤੋਂ ਨਸ਼ਾ ਸ਼ਰੇਆਮ ਵੇਚ ਰਹੇ ਹਨ। ਜੇਕਰ ਇਹਨਾਂ ਨੂੰ ਕੁਝ ਵੀ ਕਿਹਾ ਜਾਂਦਾ ਹੈ ਤਾਂ ਇਹਨਾਂ ਵੱਲੋਂ ਜਿਹੜਾ ਵਿਅਕਤੀ ਇਹਨਾਂ ਰੋਕਦਾ ਹੈ ਤਾਂ ਉਸ ਨੂੰ ਜਾਨੋਂ ਮਾਰ ਧਮਕੀਆਂ ਦਿੱਤੀਆਂ ਜਾਂਦੀਆਂ, ਉਹਦੀ ਮਾਰਕਟਾਈ ਕੀਤੀ ਜਾਂਦੀ ਹੈ, ਜਿਵੇਂ ਕਿ ਮੇਰੇ ਨਾਲ ਹੋਇਆ ਹੈ। ਇਸੇ ਦੌਰਾਨ ਖਬਰ ਮਿਲਦਿਆਂ ਹੀ ਮਾਝਾ ਜ਼ੋਨ ਕੋਆਰਡੀਨੇਟਰ ਤੇ ਰਾਜਾ ਸਾਂਸੀ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਮੌਕੇ ਤੇ ਪਹੁੰਚ ਗਏ ਅਤੇ ਜ਼ਖਮੀ ਨਿਹੰਗ ਸਿੰਘ ਸਰਵਣ ਸਿੰਘ, ਜੋ ਕਿ ਲੋਪੋਕੇ ਹਸਪਤਾਲ ਵਿੱਚ ਜੇਰੇ ਇਲਾਜ ਸੀ, ਉਸ ਦਾ ਹਾਲ ਚਾਲ ਜਾਣਿਆ ਅਤੇ ਇਸੇ ਮੌਕੇ ਤੇ ਪੁਲਿਸ ਨੂੰ ਸਖਤ ਹਦਾਇਤਾਂ ਉਹਨਾਂ ਨੇ ਦਿੰਦਿਆਂ ਕਿਹਾ ਕਿ ਇਹਨਾਂ ਨਸ਼ਾ ਤਸਕਰਾਂ ਦੇ ਵਿਰੁੱਧ ਪੁਲਿਸ ਸਖਤ ਕਾਰਵਾਈ ਕਰੇ।
ਸਾਡਾ ਨਾਮ ਸਰਵਣ ਸਿੰਘ ਹੈ ਜੀ।
ਕੀ ਮਸਲਾ ਹੈ?
ਸਾਡਾ ਨਾਮ ਬਾਬਾ ਸਰਵਣ ਸਿੰਘ, ਪਿੰਡ ਠੱਠਾ ਜੀ, ਗ੍ਰੰਥੀ ਸਿੰਘ ਆ ਅਸੀਂ। ਅਸੀਂ ਬਾਬੇ ਤਰਲੋਕ ਸਿੰਘ ਦੇ ਪੜਾਅ 'ਤੇ ਵੀ ਸੇਵਾ ਮਿਲੀ ਚੁਗਾਵੇਂ, ਉੱਥੇ ਵੀ ਚਲ ਜਾਂਦੇ ਹੁੰਦੇ ਹਾਂ। ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ, ਤੇ ਹਟਦੇ ਨਹੀਂ ਗੇ। ਸਾਹਮਣੇ ਸਮੈਕ ਵੇਚ ਜਿਹੜੇ ਦੋ ਤਿੰਨ ਘਰ ਗੁਰਦੁਆਰੇ ਸਾਹਮਣੇ ਹੀ ਆ। ਅਸੀਂ ਇਹ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਹਾਂ ਤੇ ਡੱਕੇ ਨਹੀਂ ਰਹਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨਹੀਂ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡਾ ਸਮੈਕ ਵਾਲਾ। ਉਹ ਆਂਦਾ ਚੌਦਾਂ ਪਰ ਚੌਦਾਂ ਪਰਚੇ ਆਂਦਾ ਮੇਰੇ 'ਤੇ ਹੋਏ ਆ। ਮੁੰਡਾ ਇੱਕ ਆਂਦਾ, ਕੀ ਨਾਂ ਉਹਦਾ, ਨਾਂ ਦਾ ਚੇਤਾ ਨਹੀਂ, ਆਂਦਾ ਚੌਦਾਂ ਪਰਚੇ ਹੋਏ, ਤੁਸੀਂ ਹੋਰ ਪਰਚਾ ਹੋ ਜਾਊ, ਕੋਈ ਨਹੀਂ ਗੱਲ। ਉਹਨੇ ਬੜੇ ਬਾਲੇ ਮਾਰੇ, ਬਾਲੇ ਲੋਹੇ ਦੀਆਂ ਰਾਠਾਂ ਮਾਰੀਆਂ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ ਨੇ।
ਉਸ
ਭੱਜ ਗਿਆ ਉਹ ਪਰ ਇੱਕ ਹੋਰ ਹੀ ਨਿਹੰਗ ਸਿੰਘ ਦਾ ਨਿੱਕਾ ਜਿਹਾ ਵਿਚਾਰਾ, ਉਹ ਭੱਜ ਗਿਆ, ਉਹ ਕਿਸੇ ਦੇ ਘਰੇ ਵੜ ਗਿਆ, ਉਹ ਪਰੇ ਦੁਕਾਨ 'ਤੇ ਚਲ ਗਿਆ ਵਿਚਾਰਾ। ਉਹਨੇ ਉਹਦੀ ਜਾਨ ਬਚ ਗਈ, ਨਹੀਂ ਉਹਨੂੰ ਕੁੱਟ।
ਕਿੰਨੇ ਜਾਣੇ ਸੀ ਜਿੰਨਾ ਤੁਹਾਨੂੰ ਕੁੱਟਮਾਰ ਕੀਤੀ ਹੈ?
ਹੈਗੇ ਨੇ ਦਸ ਪੰਦਰਾਂ ਜਾਣੇ ਸੀ, ਪਰ ਕੁੱਟਿਆ ਸਾਨੂੰ ਛੇ ਸੱਤ ਜਣਿਆਂ ਨੇ ਹੀ ਹੈ।
ਸਾਰੇ ਸਮੈਕ ਵੇਚਣ ਵਾਲੇ ਕਿ ਪੀਣ ਵਾਲੇ?
ਉਸ
ਕੁੱਟਿਆ ਕੁੱਟਿਆ ਛੇ ਸੱਤਾਂ ਜਣਿਆਂ ਨੇ ਅਸੀਂ।
ਸਮੈਕ ਵੇਚਣ ਵਾਲੇ ਸੀ ਕਿ ਪੀਣ ਵਾਲੇ ਵੀ?
ਸਮੈਕ ਵੇਚਣ ਵਾਲਿਆਂ ਨੇ ਵੀ ਕੁੱਟਿਆ, ਪੀਣ ਵਾਲਿਆਂ ਨੇ ਵੀ ਕੁੱਟਿਆ।
ਹਾਂ, ਪੀਣ ਵਾਲਿਆਂ ਨੇ ਵੀ ਕੁੱਟਿਆ ਤੇ ਵੇਚਣ ਵਾਲਿਆਂ ਨੇ ਵੀ।
ਜਿਹੜਾ ਇਹ ਕਾਰੋਬਾਰ ਚੱਲ ਰਿਹਾ, ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਮਤਲਬ ਕਿ?
ਉਹ ਆਂਦੇ ਅਸੀਂ ਨਹੀਂ ਡਰਦੇ, ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ। ਉਹ ਆਂਦੇ ਬਿਲਕੁਲ ਨਹੀਂ ਡਰਦੇ ਪੁਲਿਸ ਵਾਲੇ, ਤੂੰ ਸਾਨੂੰ ਕਰ ਲੇਗਾ। ਉਹ ਆਂਦੇ ਚੌਦਾਂ ਚੌਦਾਂ ਪਰਚੇ ਸਾਡੇ ਤੇ ਹੋਏ ਆ।
ਇਹ ਕਿਹੜੇ ਥਾਣੇ ਅੰਦਰ ਆਉਂਦਾ?
ਇਹ ਥਾਣਾ ਆਉਂਦਾ ਲੋਪੋਕੇ ਚੋਗਾਵਾਂ।
ਅੱਛਾ ਜੀ, ਸ਼ਰੇਆਮ ਵਿਕਦੀ ਹੈ ਇੱਥੇ ਸਮੈਕ?
ਸ਼ਰੇਆਮ ਵਿਕਦੀ ਆ, ਖੁਸਰਿਆਂ ਦੀ, ਖੁਸਰੇ ਗੜੀ ਦੇ ਵਿੱਚ ਹੀ ਬੜੀ ਵਿਕਦੀ ਹੈ ਸਮੈਕ ਇਹ।
ਠੀਕ ਹੈ। ਤੇ ਪੁਲਿਸ ਨੇ ਕੋਈ ਇਹ ਜਿਹੜਾ ਨਸ਼ਿਆਂ ਵਿਰੁੱਧ ਚੱਲਣ ਦਿਆ ਅਭਿਆਨ, ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਇੱਥੇ?
ਨਹੀਂ, ਕੋਈ ਕਾਰਵਾਈ ਕਿਹਨੇ ਕਰਨੀ ਹੈ ਜੀ? ਕਾਰਵਾਈ ਕੋਈ ਕਰਦਾ ਨਹੀਂ, ਨਾ ਕੋਈ ਆ ਜਿਹੜਾ ਸਰਪੰਚ ਮੈਂਬਰ ਆ। ਆਹ ਕਾਲੇ ਸਰਪੰਚ ਘਰ ਇੱਕ ਦਿਨ ਗਏ ਹਾਂ, ਇਹ ਸਰਪੰਚ ਸਾਹਿਬ ਜੀ ਆਹ ਕੰਮ ਕਰਨਾ, ਉਹਨਾਂ ਨਾ ਕਦੇ ਸਾਨੂੰ ਪੁੱਛਿਆ ਨਾ ਕੁਛ ਵੀ ਨਹੀਂ ਕੀਤਾ ਕਾਲੇ ਸਰਪੰਚ।
ਹੁਣ ਤੁਹਾਡੇ ਕਿੱਥੇ ਕਿੱਥੇ ਉਹਨਾਂ ਸੱਟਾਂ ਲਾਈਆਂ ਤੇ ਕੀ ਕੀ?
ਸੱਟਾਂ ਬਾਂਹ ਬਾਂਹ ਦੀ ਹੱਡੀ ਦੋ ਥਾਵਾਂ ਟੁੱਟ ਗਈ ਆ।
ਅੱਛਾ ਜੀ।
ਬੜਾ ਕੁੱਟਿਆ, ਬੜੀਆਂ ਰਾਠਾਂ ਮਾਰੀਆਂ ਲੋਹੇ ਦੀਆਂ, ਬਾਲੇ ਮਾਰੇ, ਬਾਲੇ ਟੁੱਟ ਗਏ ਵਿੱਚੋਂ। ਇਹ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ ਐਵੇਂ ਤੁਸੀਂ ਆਪ ਪਹਿਰਾ ਕਰਦੇ ਫਿਰਦੇ, ਸਮੈਕਾਂ ਤੇ ਬੜੀਆਂ ਚੱਲਣ ਦੀਆਂ, ਹੀਰੋਇਨਾਂ ਚੱਲਣ ਦੀਆਂ, ਤੁਸੀਂ ਕਹਿੰਦੇ ਅਸੀਂ ਛਡਾਉਣੀਆਂ, ਤੁਹਾਂ ਕਿੱਥੋਂ ਛਡਾਈਆਂ? ਆਹ ਵੇਖੋ, ਅਸੀਂ ਗਏ ਛਡਾਉਣ ਵਾਸਤੇ, ਸਾਡੇ ਬਾਂਹ ਤੋੜੀ ਦੋਵਾਂ ਥਾਵਾਂ ਤੋਂ, ਬੜਾ ਕੁਛ ਹੋਇਆ। ਭਗਵੰਤ ਮਾਨ ਨੇ ਕੀ ਕਰ ਲੈਣਾ ਵਿਚਾਰੇ ਨੇ? ਭਗਵੰਤ ਮਾਨ ਕੋਲ ਨਹੀਂ ਕੁਛ ਵੀ ਹੋਣਾ, ਨਹੀਂ ਹੋਣਾ, ਅਸੀਂ ਵਾਅਦੇ ਨਾਲ ਕਹਿੰਦੇ ਹਾਂ, ਭਗਵੰਤ ਮਾਨ ਕੋਲ ਕੁਛ ਵੀ ਨਹੀਂ ਹੋਣਾ। ਇਹ ਸਰ ਇਹ ਰਲੇ ਵੱਡੇ ਵੱਡੇ ਅਫਸਰਾਂ ਰਲੇ ਭਗਵੰਤ ਮਾਨ। ਭਗਵੰਤ ਮਾਨ ਨੇ ਵਿਚਾਰੇ ਨੇ ਕੀ ਸਮੈਕ ਕਿਸੇ ਦੀ ਛਡਾ ਦੇਣੀ ਹੈ? ਉਹ ਕੋਲ ਨਹੀਂ ਛਡਾਈ ਜਾਣੀ ਸਮੈਕ।
ਜਿੱਦਾਂ ਤੁਸੀਂ ਉਹ
ਇਹ ਨਿਹੰਗ ਸਿੰਘ ਸਮੈਕ ਛਡਾਉਣਗੇ, ਗਾਟੇ ਲਾਏ ਨਾ ਨਿਹੰਗਾਂ ਸਿੰਘਾਂ ਨੇ ਲਾਉਣੇ ਆ। ਇਹਨਾਂ ਪੁਲਿਸ ਵਾਲਿਆਂ ਨੇ ਗਾਟੇ ਲਾਉਣੇ ਸਮੈਕ ਵੇਚਣ ਵਾਲਿਆਂ ਦੇ, ਨਾ ਇਹ ਸਰਕਾਰ ਨੇ ਗਾਟੇ ਲਾਉਣੇ, ਲਾਉਣੇ ਨਿਹੰਗਾਂ ਸਿੰਘਾਂ ਨੇ ਲਾਉਣੇ ਗਾਟੇ। ਸਰਕਾਰ ਨੇ ਗਾ ਸਰਕਾਰ ਕੋ ਗਾਟੇ ਲੱਥਣੇ, ਇਹ ਭਗਵੰਤ ਮਾਨ ਕੋ ਵੀ ਗਾਟੇ ਲੱਥਣੇ। ਇਹ ਧੌਣਾਂ ਲਾਉਣੀਆਂ ਨਿਹੰਗਾਂ ਸਿੰਘਾਂ ਨੇ ਸਮੈਕ ਵੇਚਣ ਵਾਲਿਆਂ ਦੀਆਂ। ਸਮੈਕ ਪੀਣ ਵਾਲਿਆਂ ਧੀਆਂ ਭੈਣਾਂ ਰੰਡੀਆਂ ਹੁੰਦੀਆਂ, ਬੜਾ ਮੰਦਾ ਹਾਲ ਹੁੰਦਿਆ।
ਜਦੋਂ ਤੁਸੀਂ ਗਏ ਹੋ ਉੱਥੇ ਤੇ ਉੱਥੇ ਕਿੰਨੇ ਬੰਦਿਆਂ ਤੁਹਾਡਾ ਵਿਰੋਧ?
ਹਾਂਜੀ, ਜ਼ਿਆਦੇ ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਕ ਛਡਾ ਦੇਗਾ, ਸਰ ਪੁਲਿਸ ਨਹੀਂ ਛਡਾ ਸਕੀ, ਸਰਪੰਚ ਨਹੀਂ ਛਡਾ ਸਕੇ, ਤੂੰ ਸਮੈਕ ਕਿੱਦਾਂ ਛਡਾ ਸਕੇਗਾ?
ਕੀ ਪੁਲਿਸ ਤੋਂ ਇਹ ਤੁਹਾਨੂੰ ਕੀ ਜਾਪਦਾ ਹੈ ਕਿ ਪੁਲਿਸ ਵੀ ਨਹੀਂ ਵਿੱਚ?
ਪੁਲਿਸ ਨੇ ਸਾਨੂੰ ਜਾਪਦਾ ਵੀ ਨਹੀਂ, ਇਹ ਇਹ ਨਹੀਂ ਛਡਾ ਸਕਦੀ ਸਮੈਕ। ਭਗਵੰਤ ਮਾਨ ਵੀ ਨਹੀਂ ਛਡਾ ਸਕਦਾ ਸਮੈਕ, ਨਹੀਂ ਛਡਾ ਸਕਦਾ।
ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹ ਕਰਦੇ, ਧੀਆਂ ਭੈਣਾਂ ਬਚਾਓ ਲੋਕਾਂ ਦੀਆਂ, ਧੀਆਂ ਭੈਣਾਂ ਬਚਾਓ, ਪੁੱਤਰ ਲੋਕਾਂ ਦੇ ਬਚਾਓ, ਬੜਾ ਮੰਦਾ ਹਾਲ ਹੋਣ ਡਿਆ ਜੀ। ਅਸੀਂ ਇਹੋ ਚਾਹੁੰਦੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ, ਕਿਸੇ ਨੂੰ ਮੰਦਾ ਨਹੀਂ ਬੋਲਦੇ।
ਅਸੀਂ ਕਹਿੰਦੇ ਸ਼ਰਾਬ ਦੀ ਵਾਈ ਨਾ ਦੱਬ ਨਾ ਕਾਈ।
ਨਸ਼ਿਆਂ ਦੇ ਅਹ, ਵਪਾਰੀਆਂ ਨੇ ਤੇ ਜਾਂ ਨਸ਼ਾ ਕਰਨ ਵਾਲਿਆਂ ਨੇ ਇਹ ਇੱਕ ਨਿਹੰਗ ਸਿੰਘ ਦੀ ਕੁੱਟਮਾਰ ਕੀਤੀ ਆ ਤੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਨਸ਼ਾ ਨੁਕ- ਰੋਕਣ ਵਾਲੇ ਨੂੰ ਨਿਹੰਗ ਸਿੰਘ ਦੀ ਮਾਰ ਕੀਤੀ ਹੈ ਜੀ।
ਵੇਖੋ ਜੀ, ਸਾਡੇ ਇੱਥੇ ਮੌਜੂਦਾ ਐਸਐਚਓ ਸਾਹਿਬ ਵੀ ਇੱਥੇ ਅ, ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ। ਇਨਫੈਕਟ ਅਸੀਂ ਪਹੁੰਚੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ we are standing here in Civil Hospital। ਅਸੀਂ ਬਾਬਾ ਜੀ ਦੇ ਨਾਲ ਖੜੇ ਹਾਂ ਔਰ ਜਿਸ ਇਨਸਾਨ ਨੇ ਅ, ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਅ, ਕੁੱਟਮਾਰ ਕੀਤੀ ਹੈ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ, ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਊਗੀ। ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ, ਬਟ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜੀ ਜਿਹੜੀ ਗੁੰਡਾਗਰਦੀ ਹੈ ਔਰ ਨਸ਼ੇ ਜਿਹੜੇ ਹੈ ਉਹ ਨਹੀਂ ਚੱਲਣਗੇ ਜੀ।
ਇਹਦੇ ਵਿੱਚ ਵੇਖ ਕੇ ਆਪਾਂ ਆਪਾਂ ਨੂੰ ਲੱਗਦਾ ਨਹੀਂ, ਡਰ ਨਹੀਂ ਆਉਂਦਾ ਕਿ ਜਿਵੇਂ ਇਹਦੇ ਬਾਬਾ ਜੀ ਦੇ ਹਮਲਾ ਹੋ ਗਿਆ, ਜਿਵੇਂ ਤੁਹਾਡੇ ਵਰਗੇ ਮੇਰੇ ਵਰਗੇ ਆਵਾਜ਼ ਉਠਾਉਣਗੇ, ਉਹਨਾਂ ਦੇ ਨਾਲ ਵੀ ਇਹੋ ਹਾਲ ਹੋਊਗਾ? ਤੁਸੀਂ ਕਹਿੰਦੇ ਵੀ ਸਾਡਾ ਸਾਥ ਦਿਓ ਜੀ ਸਰਕਾਰ ਕਹਿੰਦੀ ਹੈ ਜੀ।
ਵੇਖੋ ਜੀ, ਮੇਰੀ ਗੱਲ ਸੁਣੋ, ਅ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਡਰਨ ਡਰਨਾ ਡੁਰਨਾ ਕੁਛ ਨਹੀਂ ਹੁੰਦਾ। ਅਕਾਲ ਪੁਰਖ ਨੇ ਜਿੰਨੀ ਲਿਖੀ ਉਹਨੀ ਭੁਗਤ ਕੇ ਜਾਣੀ ਚਾਹੀਦੀ ਹੈ। ਮੈਂ ਇੱਕ ਜੇ ਕੁੜੀ ਹੋ ਕੇ ਇੱਥੇ ਖੜੀ ਹਾਂ ਨਾ, ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ, ਠੀਕ ਹੈ? ਔਰ ਜਿੰਨੀ ਲਿਖੀ ਹੁੰਦੀ ਉਨੀ ਭੋਗ ਕੇ ਜਾਂਦੀ ਹੈ। ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ। Thank you ਜੀ।
Aone Punjabi T V ਦੇ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।